ਪਹਿਲਾਂ ਤਾਂ ਸਰਪੰਚ ਸਾਹਿਬ ਪੰਚਾਇਤ ਬੁਲਾਓ, ਦਸ ਲੱਖ ਰੁਪਏ ਦਾ ਚੈੱਕ ਲਓ, ਗਲੀਆਂ ਨਾਲੀਆਂ ਬਣਾਓ ਤੇ ਨਰੇਗਾ ਵਾਲਿਆਂ ਨੂੰ ਕੰਮ ਦਿਓ, ਜ਼ਰੂਰੀ ਹੈ ਜੀ। ਉਹਦੇ ਵਾਸਤੇ ਚਾਲੀ ਲੱਖ ਰੁਪਏ ਨਾਲ ਕੰਮ ਹੋ ਰਿਹਾ। ਇਸੇ ਤਰ੍ਹਾਂ ਜਿਹੜਾ ਤੁਹਾਡਾ ਡਿਸਪੈਂਸਰੀ ਆ, ਉਹਦੇ ਵਿੱਚ ਮਰੀਜ਼ਾਂ ਦੇ ਬਹਿਣ ਦੀ ਜਗ੍ਹਾ ਨਹੀਂ ਸੀ, ਉਹਦੇ ਨਾਲ ਵੀ ਚਾਰ ਲੱਖ ਰੁਪਏ ਦੀ ਜਿਹੜੀ ਬਿਲਡਿੰਗ ਤਿਆਰ ਹੋ ਗਈ ਆ ਤੇ ਬਾਕੀ ਕੰਪਿਊਟਰ ਵਗੈਰਾ ਵੀ ਦਿੱਤਾ ਪਿੰਡ ਨੂੰ। ਇਹ ਤਾਂ ਤੁਹਾਡਾ ਤਾਂ ਇੱਕ ਇਤਿਹਾਸਕ ਪਿੰਡ ਹੈ ਜੀ। ਇੱਥੇ ਇਹ ਗੁਰੂ ਜਿਹੜੇ ਆਪਣੇ, ਮੈਂ ਕਹੂੰਗਾ ਸੰਤ ਮਹਾਂਪੁਰਸ਼ ਔਰ ਇੱਕ ਜਿਹਨਾਂ ਨੂੰ ਆਪਾਂ ਬਹੁਤ ਸਤਿਕਾਰ ਦੇ ਨਾਲ ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਮਸ਼ਹੂਰ ਹੋਏ ਉਹ, ਬਟ ਉਹਨਾਂ ਦਾ ਜਨਮ ਇਸ ਪਿੰਡ ਦੇ ਵਿੱਚ, ਜਨਮ ਸਥਾਨ ਉਹਨਾਂ ਦਾ ਇਹ ਹੈ। ਸੋ ਬੜੇ ਤੁਸੀਂ ਸੁਭਾਗੇ ਹੋ ਕਿ ਉਹਨਾਂ ਦਾ ਇੱਕ ਮਹਾਂਪੁਰਸ਼ਾਂ ਦਾ ਜਨਮ, ਇੱਕ ਤਪਸਵੀ ਦਾ ਜਨਮ ਔਰ ਬਹੁਤ ਹੀ ਇੱਕ ਨੇਕ ਰੂਹ।
Bluetooth disconnected.
Baba ji ਦਾ ਇੱਕ ਸ਼ਬਦ ਹੁੰਦਾ ਸੀ, ਮੇਰਾ ਮੁਝ ਮੇ ਕਿਛ ਨਹੀਂ ਜੋ ਕਿਛ ਹੈ ਸੇ ਤੇਰਾ। ਬਹੁਤ ਜਦੋਂ ਮੈਂ ਸਟੂਡੈਂਟ ਲਾਈਫ ਦੇ ਵਿੱਚ ਵੀ ਉਹ ਸ਼ਬਦ ਸੁਣਨ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਆਪਣਾ ਜਿਹੜਾ ਬੰਦਾ ਮੈਂ ਉਹ ਖਤਮ ਹੋ ਜਾਂਦੀ ਹੈ। ਉਸ ਤੋਂ ਬਾਅਦ ਬੰਦਾ ਫਿਰ ਚੰਗੇ ਕੰਮ ਬਾਰੇ ਔਰ ਨੇਕ ਜਿਹੜੇ ਖਿਆਲ ਹੈ ਬੰਦੇ ਨੂੰ ਆਉਣੇ ਸ਼ੁਰੂ ਹੋ ਜਾਂਦੇ ਆ। ਬਹੁਤ ਬਾਬਾ ਜੀ ਦਾ ਨਾਂ ਸੀਗਾ ਜੀ ਧਾਰਮਿਕ ਖੇਤਰ ਦੇ ਵਿੱਚ ਔਰ ਤਪਸਵੀਆਂ ਦੇ ਵਿੱਚ, ਜਿਹੜੇ ਬ੍ਰਹਮ ਗਿਆਨੀ, ਮੈਂ ਕਹੂੰਗਾ ਜਿਹੜੇ ਬ੍ਰਹਮ ਗਿਆਨੀ ਹੁੰਦੇ ਆ ਜਿਹੜੇ, ਉਹ ਬਾਬਾ ਜੀ ਸਾਡੇ ਸੀਗੇ ਤੇ ਉਹਨਾਂ ਦੀ ਅੱਜ ਵੀ ਬਹੁਤ ਮਾਨਤਾ ਹੈਗੀ ਆ ਉਸ ਡੇਰੇ ਦੀ ਵੀ, ਜਿੱਥੇ ਉਹਨਾਂ ਨੇ ਜਿਹੜਾ ਸੰਸਥਾਨ ਬਣਾਇਆ। ਉਹਨਾਂ ਨੇ ਹੋਰ ਬਹੁਤ ਸਾਰੇ ਨੇਕ ਕੰਮ ਕੀਤੇ ਉਹਨਾਂ ਨੇ। ਤੇ ਇਹ ਚਾਰ ਪੰਜ ਸੀਗੇ ਜੀ, ਸੰਤ ਅਤਰ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ, ਹੋਰ ਇਸ ਤਰ੍ਹਾਂ ਦੇ ਚਾਰ ਪੰਜ ਬ੍ਰਹਮ ਗਿਆਨੀ ਹੋਏ ਆ ਜਿਨ੍ਹਾਂ ਨੇ ਬਹੁਤ ਸਮਾਜ ਦੀ ਭਲਾਈ ਵਾਸਤੇ ਹਮੇਸ਼ਾ ਜਿਹੜਾ ਹੈਗਾ ਸਰਬੱਤ ਦੇ ਭਲੇ ਵਾਸਤੇ ਕੰਮ ਕੀਤਾ। ਤੇ ਇਹਦੇ ਨਾਲ ਨਾਲ ਅਸੀਂ ਤੁਹਾਡਾ ਜਿਹੜਾ ਪਿੰਡ ਹੈ ਮੇਨ ਰੋਡ ਦੇ ਉੱਤੇ ਆ, ਇੱਕ ਜਿਹੜਾ ਮੇਰਾ ਅਗਲਾ ਵੱਡਾ ਪ੍ਰੋਜੈਕਟ ਆ ਜਿਹੜਾ ਤੁਹਾਡਾ ਪੰਚਾਇਤ ਘਰ ਆ, ਉੱਥੇ ਮੈਰਿਜ ਪੈਲੇਸ, ਉਹਨੂੰ ਡਿਵੈਲਪ ਕਰਨਾ ਤੇ ਛੱਪੜ ਦਾ ਪਾਣੀ ਸਾਫ਼ ਕਰਕੇ ਉਹਨੂੰ ਵਾਹੀਯੋਗ ਕਰਕੇ ਖੇਤਾਂ ਵਿੱਚ ਇਸਤੇਮਾਲ ਕਰਨਾ, ਇਹ ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਕੰਮ ਹੈ ਅਸੀਂ ਉਹ ਕੀਤਾ ਹੈਗਾ। ਕਿਉਂਕਿ ਤੁਹਾਡਾ ਜਿਹੜਾ ਮੈਂ ਦੇਖਿਆ ਉਹਦੇ 'ਚ ਤੁਹਾਡੇ ਨਾ ਸ਼ੈੱਡ ਪਿਆ ਹੋਇਆ ਬਟ ਅਧੂਰਾ ਕੰਮ ਹੈ। ਉਹਦੇ ਨਾਲ ਰਸੋਈ ਬਣ ਜਾਏਗੀ, ਵਾਸ਼ਰੂਮਸ ਬਣ ਜਾਣਗੇ, ਉਹਦੇ ਅੱਗੇ ਪਾਰਕ ਡਿਵੈਲਪ ਹੋ ਜਾਏਗਾ, ਤਾਂ ਤੁਹਾਡੇ ਬਹੁਤੇ ਬੰਦੇ ਨੂੰ ਵਿਆਹ ਕਰਨ ਲਈ ਕਿਤੇ ਜਾਣਾ ਨਹੀਂ ਪਏਗਾ, ਕਾਫੀ ਖੁੱਲ੍ਹੀ ਜਗ੍ਹਾ ਉੱਥੇ ਹੋ ਸਕਦਾ। ਤੇ ਜਦੋਂ ਤੁਹਾਡਾ ਸੰਮੇਲਨ ਹੁੰਦਾ ਉੱਥੇ ਤੁਹਾਡੇ ਪਾਰਕਿੰਗ ਦਾ ਹੋਰ ਦੂਜਾ ਬੰਦੋਬਸਤ ਵੀ ਹੋ ਜਾਏਗਾ।
Bluetooth connected.
ਇਹ ਵਿੱਚੇ ਬੋਲੀ ਜਾ ਰਿਹਾ ਹੈ, ਚਲੋ ਕੋਈ ਗੱਲ ਨਹੀਂ, ਇਹਦੀ ਮਰਜ਼ੀ ਹੈ ਜੀ। ਤੇ ਇਹ ਗ੍ਰਾਂਟ ਆਈ ਹੈ ਜੀ, ਇਹਦੇ ਨਾਲ ਨਰੇਗਾ ਦਾ ਕੰਮ ਸ਼ੁਰੂ ਹੋਏਗਾ। ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਉੱਥੇ ਪਾਰਕ ਡਿਵੈਲਪ ਹੋਏਗਾ। ਹੋਰ ਵੀ ਆਪਣੇ ਪਿੰਡ 'ਚ ਸ਼ਮਸ਼ਾਨ ਘਾਟ ਕਿੰਨੇ ਕੁ ਹੈ ਜੀ?
ਦੋ ਤਿੰਨ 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 ਦੋ ਜਨਰਲ, ਇੱਕ ਐਸਸੀ ਹੈ।
ਦੋ ਦੋ ਜਨਰਲ ਨੇ, ਦੋ ਐਸ।
ਐਸੀ ਤਾਂ ਤਿੰਨ ਹੋ ਗਏ।
ਹਾਂਜੀ।
ਤੇ ਇਹਦੇ 'ਚ ਕਿੰਨੀ ਕਿੰਨੀ ਜਗ੍ਹਾ ਹੈਗੀ ਉੱਥੇ ਜੀ?
ਇੱਕ ਏਕੜ ਹੀ ਹੁੰਦਾ ਜੀ, ਇੱਕ
ਤਿੰਨਾਂ ਦੀ ਮਿਲਾ ਕੇ ਇਕੱਲੇ ਇਕੱਲੇ ਜੀ?
ਤਿੰਨਾਂ ਦੀ ਅੱਡ।
ਸਭ ਤੋਂ ਵੱਡਾ ਕਿਹੜਾ ਜੀ?
ਵੱਡਾ
ਵੱਡਾ ਇੱਕ ਤਾਂ ਜਿੱਤਿਆਂ ਵਾਲਾ ਜੀ, ਜਿੱਤਿਆਂ
ਹੈ ਜੀ?
ਇੱਕ ਐਸਸੀ ਵਾਲਾ,
ਵਾਲਾ ਜੀ, ਇੱਕ ਐਸੀ ਵਾਲਾ ਉੱਥੇ, ਪਰ ਉਹ ਟਿੱਬਾ ਜੀ ਕਾਫੀ ਵੱਡਾ, ਉਹ ਉੱਚਾ ਜੀ ਘੱਟੋ ਘੱਟ ਪੰਦਰਾਂ ਵੀਹ ਫੁੱਟ ਉੱਚਾ ਹੋਊਗਾ ਜੀ।
ਰੇਤਾ ਉੱਚਾ,
ਉਹ ਸਾਈਡ 'ਤੇ ਕਰਿਆ ਵਾ ਜੀ,
ਅੱਛਾ, ਕਿੰਨੀ ਜਗ੍ਹਾ ਕਿੰਨੀ ਹੈ?
ਇੱਕ ਏਕੜ ਹੈ ਜੀ।
ਉਹ ਇੱਕ ਏਕੜ ਹੈਗੀ ਹੈ।
ਉਹ ਏਕੜ ਜਗ੍ਹਾ ਹੈਗੀ। ਹਾਂਜੀ ਹਾਂਜੀ।
ਤੇ ਸਾਰਾ ਆਪਾਂ ਜੇ ਇੱਕ ਥਾਂ ਤੇ ਕਰ ਲਈਏ, ਪੰਦਰਾਂ ਲੱਖ ਦੀ ਸਪੈਸ਼ਲ ਗ੍ਰਾਂਟ ਮਿਲੂਗੀ ਤੁਹਾਨੂੰ। ਤੇ ਜਿਹੜੇ ਦੂਜੇ ਦੋ ਹੈ ਉਹ ਉਹ ਅਸੀਂ ਕਿਤੇ ਲੈ ਕੇ ਨਹੀਂ ਜਾਣੇ, ਪਿੰਡ 'ਚ ਰਹਿਣਗੇ। ਉੱਥੇ ਨਾਨਕ ਬਗੀਚੀ ਬਣਾ ਦਿਓ, ਗੁਰੂਆਂ ਦੇ ਨਾਂ ਤੇ, ਮਹਾਂਪੁਰਸ਼ਾਂ ਦੇ ਨਾਂ ਤੇ ਬਗੀਚੀ ਬਣਾ ਦਿਓ। ਅੱਛਾ, ਉਹਦੇ ਵਿੱਚ ਦੇਖੋ ਮਰਨ ਤੋਂ ਬਾਅਦ ਤਾਂ ਸਾਰੇ ਬਰਾਬਰ ਹੀ ਆ ਕਿ ਨਹੀਂ?
ਉਸ ਤੋਂ ਬਾਅਦ ਵੀ ਅਲੱਗ-ਅਲੱਗ ਹੀ ਰਹਿਣਾ ਜੀ।
Bluetooth disconnected.
ਇੱਕ ਕਰ ਲਓ, ਪੰਦਰਾਂ ਲੱਖ ਰੁਪਈਆ ਲੈ ਲਓ, ਉਹਦੇ ਨਾਲ ਤਿੰਨ ਤੁਹਾਡੇ ਬਹੁਤ ਵਧੀਆ। ਉੱਥੇ ਮੈਂ ਦੇਖੋ, ਉੱਥੇ ਤੁਸੀਂ ਅੰਬ ਲਾ ਦਿਓ, ਜਾਮਣਾ ਲਾ ਦਿਓ, ਦੇਸੀ ਬੇਰੀਆਂ ਲਾ ਦਿਓ, ਠੀਕ ਹੈ ਜੀ। ਆਪ ਆਪਣੇ ਹੋਰ ਇਸ ਤਰ੍ਹਾਂ ਦੇ ਜਿਹੜੇ ਬੂਟੇ ਆ, ਕੋਈ ਬੋਹੜ ਲਾ ਦਿਓ, ਪਿੱਪਲ ਲਾ ਦਿਓ, ਠੀਕ ਹੈ ਜੀ। ਉਹਨਾਂ ਨੂੰ ਬਾਕੀ ਤਾਂ ਜਦੋਂ ਉੱਪਰ ਜਾਣਾ ਇੱਕੋ ਥਾਂ ਤੋਂ, ਹਵਾਈ ਅੱਡਾ ਇੱਕ ਬਹੁਤ ਹੈ ਜੀ ਕਿ ਨਹੀਂ? ਹਵਾਈ ਅੱਡਾ ਇੱਕ ਰੱਖ ਲਓ ਜੀ ਉੱਪਰ ਜਾਣ ਲਈ। ਠੀਕ ਹੋ, ਸਹਿਮਤ ਹੋ ਜੀ? ਫਿਰ ਜੈਕਾਰਾ ਛੱਡ ਦਿਓ ਜੀ ਫਿਰ, ਬੋਲੇ ਸੋ ਨਿਹਾਲ। ਇਹ ਹੋ ਗਿਆ ਜੀ, ਪੰਦਰਾਂ ਲੱਖ ਰੁਪਏ ਦੀ ਗ੍ਰਾਂਟ ਆ ਗਈ। ਇੱਕ ਸ਼ਮਸ਼ਾਨ ਘਾਟ ਹੋਏਗਾ, ਦੋ ਦੇ ਵਿੱਚ ਜੰਗਲ ਬਣੇਗਾ, ਉੱਥੇ ਸੈਰ ਕਰਨ ਦੀ ਜਗ੍ਹਾ ਬਣਾ ਲਓ, ਉੱਥੇ ਜਾਓ, ਆਪਣੇ ਬਜ਼ੁਰਗਾਂ ਨੂੰ ਜਿਹੜੇ ਜਿੱਥੇ ਤੁਸੀਂ ਉਹਨਾਂ ਦਾ ਕਰਕੇ ਆਏ ਸੀ ਉੱਥੇ ਜਾ ਕੇ ਗੇੜਾ ਮਾਰੋ। ਫਲ ਬੂਟੇ ਹੋਣਗੇ, ਪੰਛੀ ਹੋਣਗੇ, ਚਹਿ ਚਹਿਕਾਣਗੇ, ਉਹਨਾਂ ਦਾ ਵੀ ਦਿਲ ਲੱਗਿਆ ਰਹੂਗਾ ਜੀ, ਉਹਨਾਂ ਦੀ ਆਤਮਾ ਦਾ ਵੀ। ਪੰਛੀਆਂ ਦੇ ਵਿੱਚ ਰਹਿਣਗੇ, ਫਲ ਹੋਣਗੇ, ਬੱਚੇ ਜਾਣਗੇ, ਅੰਬ ਲਿਆਓਗੇ, ਅਚਾਰ ਪਾਓਗੇ, ਆਮਲੇ ਦਾ ਮੁਰੱਬਾ ਬਣਾਓਗੇ।
Bluetooth connected.
ਤੇ ਇਹ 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 ਤਾਂ ਕਰੀਏ ਆਪਾਂ, ਇਹ ਕਰੋ ਜੀ। ਨਾਲੇ ਤੁਹਾਨੂੰ ਗ੍ਰਾਂਟ ਮਿਲ ਰਹੀ ਹੈ ਸਪੈਸ਼ਲ, ਤੇ ਇਹ ਮਿਹਰਬਾਨੀ ਕਰਕੇ ਇਹ ਕੰਮ ਆਪਾਂ ਕਰੀਏ। ਨਾਲੇ ਉੱਥੇ ਜਿਹੜੇ ਉਹਦੇ 'ਚ ਬਾਗ ਲਾਵਾਂਗੇ ਨਾ ਜੀ, ਨਰੇਗਾ ਵਾਲਿਆਂ ਨੂੰ ਪੱਕਾ ਹੀ ਦੇ ਦਾਂਗੇ ਵੀ ਇੰਨੇ ਬੂਟੇ ਤੂੰ ਲਾਣੇ ਆ ਭਾਈ, ਇੰਨੇ ਬੂਟੇ ਤਾਂ ਲਾਣੇ, ਉਹਨਾਂ ਨੂੰ ਸੌ ਸੌ ਦਿਨ ਦਾ ਕੰਮ ਮਿਲ ਜੂਗਾ ਜੀ। ਇਹਦੇ 'ਚ ਭਲਾ ਹੋਏਗਾ, ਸਰਬੱਤ ਦੇ ਭਲੇ ਦਾ ਕੰਮ ਹੈ ਜੀ।
Bluetooth disconnected.
ਹਾਂ, ਜਿਹੜਾ ਤੁਹਾਡਾ ਕਿਤੇ ਕਬਰਸਤਾਨ ਹੈ ਉਹਦਾ ਮੈਂ ਸਮਝ ਸਕਦਾ, ਉਹ ਵੀ ਕਬਰਸਤਾਨ ਵੀ ਵੈਸੇ ਇੱਕੋ ਹੀ ਹੁੰਦਾ ਉਹ ਤੇ ਇਹ ਹੈਗਾ ਕਬਰਸਤਾਨ ਉਹ ਇੱਕੋ ਹੀ ਆ ਉਹ।
ਕਬਰਸਤਾਨ ਹੈਗਾ ਜੀ, ਉਹਨੂੰ ਤਿਆਰ ਕਰਾਉਣਾ ਜੀ, ਜਗ੍ਹਾ ਹੀ ਹੈ ਜੀ ਉਹ ਤੋਂ।
ਉਹ ਜਦੋਂ ਪੰਦਰਾਂ ਲੱਖ ਹੈਗਾ ਉਹਦੇ 'ਚ ਵੀ ਕੰਡੇ ਵਾਲੀ ਤਾਰ ਲਵਾ ਕੇ ਉੱਥੇ ਵੀ ਬੂਟੇ ਲਵਾ ਦਾਂਗੇ ਜੀ, ਉੱਥੇ ਆਸੇ ਪਾਸੇ ਲਵਾ ਦਾਂਗੇ ਉਹਦੇ 'ਚ ਵੀ ਨਾ। ਕੋਈ ਹੋਰ ਤੁਹਾਡੇ ਜਿਹੜਾ ਗਰਾਊਂਡ ਦਾ ਕੰਮ ਹੈ ਉਹ ਕਰਾ ਦਾਂਗੇ ਜੀ। ਤੇ ਇਹ ਜਿਹੜੇ ਸਾਂਝੇ ਕੰਮ ਹੈ, ਵੈਸੇ ਜਿੰਨੇ ਵੀ ਮੇਰੇ ਭਰਾ ਇੱਥੇ ਬੈਠੇ ਆ ਜਿਹੜੇ ਖੇਤੀ ਕਰਦੇ ਆ ਜਾਂ ਮਜ਼ਦੂਰੀ ਕਰਦੇ ਆ, ਮੇਰੀਆਂ ਭੈਣਾਂ ਬੈਠੀਆਂ ਇੱਥੇ ਸਾਰੀਆਂ, ਬਹੁਤ ਸਾਰੀਆਂ ਆ, ਜਿੰਨੀਆਂ ਭੈਣਾਂ ਬੈਠੀਆਂ, ਤੁਹਾਨੂੰ ਸਾਗ ਬਣਾਉਣਾ ਆਉਂਦਾ ਜੀ? ਮੱਕੀ ਦੀ ਰੋਟੀ ਬਣਾਉਣੀ ਆਉਂਦੀ ਆ? ਸੇਵੀਆਂ ਵੱਟਣੀਆਂ ਆਉਂਦੀਆਂ, ਬਣਾਉਣੀਆਂ ਆਉਂਦੀਆਂ? ਠੀਕ ਹੈ ਜੀ। ਦੇਸੀ ਘਿਓ ਬਣਾਉਣਾ ਆਉਂਦਾ? ਆਲਸੀ ਦੀਆਂ ਪਿੰਨੀਆਂ ਬਣਾ ਲੈਂਦੇ ਹੋ? ਦੇਸੀ ਬਿਸਕੁਟ ਬਣ ਜਾਣਗੇ ਜੀ। ਠੀਕ ਹੈ ਜੀ। ਆਹ ਪੰਜ ਸੱਤ ਚੀਜ਼ਾਂ ਮੈਂ ਗਿਣੀਆਂ ਜੀ, ਦਾਲਾਂ ਹੋ ਜਾਣਗੀਆਂ, ਗੁੜ ਹੋ ਜਾਏਗਾ, ਸ਼ੱਕਰ ਹੋ ਜਾਏਗੀ। ਆਹ ਚੀਜ਼ਾਂ ਬਣਾ ਲਓ। ਇੱਕ ਦੁਕਾਨ ਤਾਂ ਆਪਣੇ ਅੱਡੇ 'ਚ ਬਣਾ ਲਓ ਇੱਥੇ। ਆਹ ਜਿਹੜਾ ਮੈਂ ਤੁਹਾਨੂੰ ਦੱਸਿਆ ਜਿਹੜਾ ਮੈਰਿਜ ਪੈਲਸ, ਇਹਦੇ ਵਿੱਚ ਤੁਹਾਨੂੰ ਜਗ੍ਹਾ ਦੇ ਦਿੰਦੇ ਹਾਂ, ਉੱਥੇ ਬਣਾ ਲਓ ਆਪਣੀ। ਇੱਕ ਮੈਂ ਰਜਿੰਦਰਾ ਹਸਪਤਾਲ 'ਚ ਦੇ ਦੂੰਗਾ, ਇੱਕ ਬਾਰਾਂ ਤਰੀਕ 'ਚ ਦੇ ਦੂੰਗਾ ਤੁਹਾਨੂੰ, ਆਤਮਾ ਹੱਟ ਕਹਿੰਦੇ ਆ ਉਹਨੂੰ ਮੰਨ ਲਓ ਨਾ। ਉਹ ਤੁਹਾਨੂੰ ਤਿੰਨ ਦੁਕਾਨਾਂ ਦੇ ਦਾਂਗਾ। ਆਪਣੇ ਸੈਲਫ ਹੈਲਪ ਗਰੁੱਪ ਬਣਾ ਲਓ, ਸਾਰੇ ਪਿੰਡਾਂ 'ਚੋਂ ਸਮਾਨ ਬਣੇਗਾ, ਇਹਨਾਂ ਦੁਕਾਨਾਂ 'ਤੇ ਜਾਏਗਾ, ਉੱਥੇ ਵਿਕੇਗਾ। ਆ ਤੁਹਾਡਾ ਸੜਕ, ਤੁਹਾਡਾ ਤਾਂ ਪਿੰਡ ਹੀ ਵਿਕ ਜਾਣਾ ਸਾਰਾ ਕੁਛ ਜੀ। ਨਾ ਤੁਹਾਡੀ ਦਾਲ ਬਚੇ, ਨਾ ਸਰ੍ਹੋਂ ਦਾ ਤੇਲ ਬਚੇ, ਨਾ ਤੁਹਾਡਾ ਘਿਓ ਬਚੇ, ਸਾਰਾ ਕੁਛ ਇੱਥੋਂ ਵਿਕੂਗਾ ਤੁਹਾਡਾ। ਬਾਬੇ ਆਲਸੀ ਬੀਜਣੀ ਸ਼ੁਰੂ ਕਰ ਦਿਓ ਜੀ, ਤਿਲ ਬੀਜਣੇ ਸ਼ੁਰੂ ਕਰ ਦਿਓ, ਤੁਹਾਡਾ ਬੜੀਆਂ ਚੀਜ਼ਾਂ ਬਣਦੀਆਂ ਨੇ ਤੋਂ ਦੇਸੀ ਸਾਰੇ ਪੂਰਮ ਭੂਤ ਪਿੰਨੇ ਬਣਾਉਂਦੇ ਹੁੰਦੇ ਸੀ, ਪਿੰਨੀਆਂ ਇਹ ਉਹ, ਤੁਹਾਡੇ ਸੀਰਨੀ ਵਾਂਗਰ ਵਿਕਣਗੇ ਜੀ ਉਹ। ਤੇ ਤੁਹਾਨੂੰ ਕੰਮ ਲੱਭਣ ਲਈ ਕਿਤੇ ਜਾਣਾ ਨਹੀਂ ਪਊਗਾ, ਨਾ ਸਾਡੇ ਜਵਾਕਾਂ ਨੂੰ ਜਾਣਾ ਪਏਗਾ। ਜਿਹੜਾ ਗੁੜ ਬਣਾਉਂਦਾ ਨਾ ਜੀ, ਜਿਹਨੇ ਗੁੜ ਤੇ ਸ਼ੱਕਰ ਬਣਾ ਲਿਆ, ਇੱਕ ਬੰਦਾ ਗੰਨਾ ਵੇਚਦਾ, ਇੱਕ ਬੰਦਾ ਗੁੜ ਤੇ ਸ਼ੱਕਰ ਵੇਚਦਾ। ਜਿਹੜਾ ਗੁੜ ਤੇ ਸ਼ੱਕਰ ਵੇਚਦਾ ਉਹ ਉਸ ਤੋਂ ਚਾਰ ਗੁਣਾ ਕਮਾਉਂਦਾ ਜੀ। ਔਰ ਇੱਕ ਭਗਤ ਪੂਰਨ ਸਿੰਘ ਦਾ ਨਾਮ ਤੁਸੀਂ ਸੁਣਿਆ ਹੋਇਆ? ਉਹਨਾਂ ਦਾ ਆਰਗੈਨਿਕ ਫਾਰਮਿੰਗ ਹੈ, ਕੋਈ ਖਾਦ ਨਹੀਂ ਪਾਉਂਦੇ, ਕੋਈ ਦਵਾਈ ਨਹੀਂ ਪਾਉਂਦੇ ਜੀ। ਮੈਂ ਦੇਖ ਕੇ ਆਇਆ, ਇੱਕ ਏਕੜ ਦੇ ਵਿੱਚ ਦੋ ਕਨਾਲ ਦੇ ਵਿੱਚ ਤਾਂ ਗੰਨਾ ਲਾਉਂਦੇ ਆ, ਚਾਰ ਸੌ ਕੁਇੰਟਲ ਗੰਨਾ ਕੱਢਦੇ ਆ ਜੀ ਦੋ ਕਨਾਲ ਚੋਂ। ਤੁਹਾਡਾ ਵੀ ਪੰਜ ਸੌ ਹੋ ਜਾਂਦਾ ਹੋਊਗਾ ਬਸ ਕਿੱਲੇ ਚੋਂ। ਉਹ ਦੋ ਕਨਾਲ ਚੋਂ ਚਾਰ ਸੌ ਕੱਢਦੇ ਆ ਤੇ ਅੱਠ ਚੀਜ਼ਾਂ ਬੀਜਦੇ ਆ ਉਹਦੇ ਵਿਚਾਲੇ। ਉਹ ਮੈਂ ਦੇਖ ਕੇ ਆਇਆ, ਉਹਨਾਂ ਨੇ ਜਿਵੇਂ ਅੱਜ ਕੱਲ੍ਹ ਮੂਲੀਆਂ, ਗਾਜਰਾਂ, ਮੇਥੀ, ਪਾਲਕ, ਆ ਫਲਾਨਾ ਸਾਰਾ ਕੁਝ ਬੀਜਿਆ ਉਹਦੇ 'ਚ। ਅੱਠ ਫਸਲਾਂ ਲੈਂਦੇ ਆ ਇੱਕ ਇੱਕ ਏਕੜ ਚੋਂ। ਤੇ ਉਹ ਜਿਹੜੀ ਹਲਦੀ ਹੈ, ਉਹ ਹਲਦੀ ਬੀਜਦੇ ਆ। ਉਹਦਾ ਵੀ ਕਰਾਂਗੇ, ਉਹਦਾ ਵੀ ਕਰਾਂਗੇ ਬੀਬਾ ਜੀ, ਉਹਦਾ ਵੀ ਕਰਾਂਗੇ, ਕਬਰਸਤਾਨ ਦਾ ਵੀ ਕਰਾਂਗੇ, ਕਰਾਂਗੇ, ਉਹਦਾ ਵੀ ਕਰਾਂਗੇ। ਤੇ ਉਹ ਚੌਦਾਂ ਲੱਖ ਰੁਪਏ ਦੀ ਹਲਦੀ ਵੇਚਦੇ ਆ ਜੀ ਇੱਕ ਏਕੜ ਚੋਂ। ਇੱਥੇ ਵੀ ਜਾਣੀ ਹਲਦੀ, ਹਲਦੀ ਬਹੁਤ ਬੰਦੇ ਆਪਣੇ ਦੁੱਧ 'ਚ ਪਾ ਕੇ ਹਲਦੀ ਪੀਂਦੇ ਆ, ਹਰ ਸਬਜ਼ੀ 'ਚ ਵਰਤੀ ਜਾਂਦੀ ਆ। ਹਲਦੀ ਆਪਣੇ ਹੋ ਸਕਦੀ ਹੈ ਜੀ। ਅੱਜ ਕੱਲ੍ਹ ਤਾਂ ਬਹੁਤ ਕੁਝ ਹੋਣ ਲੱਗ ਗਿਆ ਜੀ। ਜਿਹੜਾ ਤੁਹਾਡਾ ਜਿਵੇਂ ਹੁਣ ਮੈਂ ਕਿਸ਼ਨਗੜ੍ਹ ਜਾ ਕੇ ਆਇਆ, ਲੋਕਾਂ ਨੇ ਮਟਰ ਬਹੁਤ ਬੀਜੇ ਹੋਏ ਆ, ਆਲੂ ਮਟਰ। ਜੇ ਆਲੂ ਮਟਰ ਵੇਚੋਗੇ ਤਾਂ ਰੇਟ ਹੋਰ ਆ, ਜੇ ਸਬਜ਼ੀ ਬਣਾ ਕੇ ਵੇਚ ਦੋਗੇ, ਵਿੱਚ ਪਨੀਰ ਪਾ ਦੋਗੇ ਤਾਂ ਰੇਟ ਚਾਰ ਗੁਣਾ ਹੋ ਗਿਆ ਜੀ ਉਹਦਾ। ਸੋ ਇਹ ਜਿਹੜੀਆਂ ਔਰਤਾਂ ਨੂੰ ਟ੍ਰੇਨਿੰਗ ਦਵਾਵਾਂਗੇ ਜੀ ਮੁਰੱਬੇ ਬਣਾਉਣ ਦੀ, ਠੀਕ ਹੈ ਜੀ, ਸਕੈਸ਼ ਬਣਾਉਣ ਦੀ। ਤੇ ਇਹ ਜਿਹੜੇ ਨੌਜਵਾਨ ਹੈ, ਤੁਸੀਂ ਵੀ ਭਾਈ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਐਫ ਪੀ ਓ ਪੜ੍ਹੋ, ਨੈੱਟ ਤੇ ਪੜ੍ਹ ਲਓ, ਸਾਡੇ ਦਫ਼ਤਰ ਆ ਕੇ ਸਿੱਖ ਲਓ। ਐਫ ਪੀ ਓ ਬਣਾ ਕੇ ਤੁਸੀਂ ਇੱਕ ਤੋਂ ਡੇਢ ਕਰੋੜ ਰੁਪਈਆ ਆਪਣੇ ਪਿੰਡ ਲਈ ਲੈ ਸਕਦੇ ਹੋ ਜੀ। ਮਤਲਬ ਸਾਰੇ ਪਿੰਡ ਵਾਲਿਆਂ ਨੇ ਆਹੀ ਕੁਝ ਕਰਨਾ, ਉਹਦੇ 'ਚ ਮਾਰਕੀਟਿੰਗ ਕਰਨੀ ਹੈ ਤੁਸੀਂ। ਤੁਸੀਂ ਉਹਦੇ ਵਿੱਚ ਡਰੈਗਨ ਫਰੂਟ ਆ ਗਿਆ ਅੱਜ ਕੱਲ੍ਹ ਜੀ, ਸਟ੍ਰਾਬੇਰੀ ਦੀ ਖੇਤੀ ਹੁੰਦੀ ਹੈ ਜੀ। ਟ੍ਰੇਨਿੰਗ ਅਸੀਂ ਦਵਾਵਾਂਗੇ ਤੁਹਾਨੂੰ ਪੀ ਏ ਯੂ ਦੀ। ਪੀ ਏ ਯੂ ਤੋਂ ਟ੍ਰੇਨਿੰਗ ਫ੍ਰੀ ਮਿਲਣੀ ਹੈ। ਟ੍ਰੇਨਿੰਗ ਲੈ ਕੇ ਆ ਕੇ ਕੰਮ ਸ਼ੁਰੂ ਕਰ ਲਈ, ਪੱਚੀ ਲੱਖ ਰੁਪਈਆ ਦਾ ਤੁਹਾਨੂੰ ਗ੍ਰਾਂਟ ਮਿਲਣੀ ਹੈ। ਉਹਦੇ ਚੋਂ ਮੁਸ਼ਕਲ ਨਾਲ ਪੰਜ ਸੱਤ ਲੱਖ ਰੁਪਈਆ ਮੋੜਨਾ, ਬਾਕੀ ਸਾਰਾ ਮਾਫ ਹੈ ਜੀ। ਆਪਾਂ ਲੈ ਨਹੀਂ ਰਹੇ ਜੀ ਉਹਨਾਂ ਦਾ ਫਾਇਦਾ, ਇਹ ਤੁਸੀਂ ਕਰ ਸਕਦੇ ਹੋ। ਜਿਹੜੀ ਨੌਜਵਾਨ ਪੀੜ੍ਹੀ ਅੱਗੇ ਆਓ ਜੀ। ਤੇ ਮੇਰਾ ਮਕਸਦ ਹੈ ਵੀ ਇੱਥੇ ਹੀ ਆਪਾਂ ਰੁਜ਼ਗਾਰ ਪੈਦਾ ਕਰੀਏ, ਆਪਣੇ ਪਿੰਡਾਂ 'ਚ ਰਹੀਏ, ਆਪਣੇ ਘਰਾਂ 'ਚ ਰਹੀਏ। ਆਪਾਂ ਬਾਹਰ ਜਾਂਦੇ ਹਾਂ, ਉੱਥੇ ਆਪਣੇ ਬੰਦੇ ਐਕਸੀਡੈਂਟ 'ਚ, ਦੇਖੋ ਅਮਰੀਕਾ ਦੇ ਵਿੱਚ ਹਜ਼ਾਰਾਂ ਐਕਸੀਡੈਂਟ ਹੁੰਦੇ ਆ ਜੀ, ਪੰਜਾਬ ਦੇ ਵਿੱਚ ਕਿੰਨੇ ਹੁੰਦੇ ਆ ਐਕਸੀਡੈਂਟ? ਰੋਜ਼ ਹੁੰਦੇ ਆ ਜੀ। ਸਾਡੇ ਦੇਸ਼ 'ਚ ਹੁੰਦੇ ਆ, ਹਜ਼ਾਰਾਂ ਬੰਦੇ ਮਰਦੇ ਆ। ਦੋ ਐਕਸੀਡੈਂਟ ਪੰਜਾਬੀਆਂ ਤੋਂ ਹੋ ਗਏ ਜੀ। ਉਹ ਕਹਿੰਦੇ ਸਾਰੇ ਪੰਜਾਬੀ ਇਕੱਠੇ ਕਰਕੇ ਸੰਗਲਾਂ 'ਚ ਨੂੜ ਕੇ ਵਾਪਸ ਭੇਜ ਦਿਓ ਜੀ। ਸਾਡੀ ਸਰਕਾਰ ਕੇਂਦਰ ਦੀ ਬੋਲੀ ਹੈ ਜੀ ਕੋਈ? ਮੋਦੀ ਸਾਹਿਬ ਬੋਲੇ ਆ ਕੋਈ ਉਹਦੇ ਵਾਸਤੇ? ਕੋਈ ਬਿਆਨ ਤੱਕ ਦਿੱਤਾ ਉਹਨੇ? ਹਾਂ ਦਾ ਨਾਰਾ ਮਾਰਿਆ ਜੀ?
Bluetooth connected.
ਬਾਕੀ ਸਾਰੀਆਂ ਗੱਲਾਂ ਛੱਡ ਦਿਓ ਜੀ। ਗੁਰੂ ਤੇਗ ਬਹਾਦਰ ਸਾਹਿਬ ਦਾ ਦਿਹਾੜਾ ਸੀਗਾ ਜੀ, ਆ ਕੁਰੂਕਸ਼ੇਤਰ ਤੋਂ ਆ ਕੇ ਮੁੜ ਗਏ ਜੀ, ਪੰਦਰਾਂ ਮਿੰਟ ਲੱਗਦੇ ਅੱਗੇ ਹੈਲੀਕਾਪਟਰ ਤੇ ਜੀ। ਆਉਣਾ ਚਾਹੀਦਾ ਸੀ ਕਿ ਨਹੀਂ ਆਉਣਾ ਚਾਹੀਦਾ ਸੀ? ਪਹਿਲਾਂ ਸਾਡੇ ਕਿਸਾਨਾਂ ਨੂੰ ਦਿੱਲੀ ਨਹੀਂ ਵੜਨ ਦਿੱਤਾ ਜੀ। ਆ ਹੁਣ ਸਾਡੇ ਜਿਹੜੇ ਨੌਜਵਾਨ ਪੜ੍ਹਦੇ ਆ, ਪੜ੍ਹੇ ਆ, ਉਹਨਾਂ ਨੂੰ ਚੰਡੀਗੜ੍ਹ ਚੋਂ ਕੱਢਣ ਨੂੰ ਫਿਰਦੇ ਆ ਜੀ ਉਹਨਾਂ ਨੂੰ ਵੱਲੋਂ। ਤੇ ਆਪਾਂ ਨੂੰ ਥੋੜ੍ਹਾ ਜਿਹਾ ਕੈੜੇ ਵੀ ਹੋਣਾ ਪਊਗਾ ਜੀ ਆਪਣੇ ਹੱਕਾਂ ਵਾਸਤੇ। ਲੇਕਿਨ ਆਪਾਂ ਸੰਘਰਸ਼ ਵੀ ਇਸ ਤਰੀਕੇ ਨਾਲ ਕਰਨਾ ਕਿ ਅਸੀਂ ਆਪਣੇ ਪੈਰਾਂ ਤੇ ਖੁਦ ਖੜੇ ਹੋਣਾ ਜੀ। ਅਸੀਂ ਇਹੋ ਜਿਹੀਆਂ ਚੀਜ਼ਾਂ ਬਣਾਉਣੀਆਂ। ਕਰੋਨਾ ਆਇਆ ਜੀ, ਇੱਕ ਮੇਰਾ ਮੇਰਾ ਮਹਿਕਮਾ ਚੱਲਦਾ ਸੀ, ਡਾਕਟਰਾਂ ਦੀ ਲੋੜ ਪੈਂਦੀ ਸੀ, ਦੂਜੀ ਕਿਸਾਨ ਦੀ ਲੋੜ ਪੈਂਦੀ ਸੀ, ਮਜ਼ਦੂਰ ਦੀ ਲੋੜ ਪੈਂਦੀ ਸੀ।